ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾ ਵਾਲਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜ ਅਮਰਤ ਵੇਲੇ ਸੈਭਕੀ ਗੁਰੂ ਨਾਨਕ ਦੇਵ ਮਹਾਰਾਜ ਜਿਨ੍ਹਾਂ ਦਾ 555ਵਾਂ ਪ੍ਰਕਾਸ਼ ਪਰ ਮਨਾਇਆ ਜਾ ਰਿਹਾ ਹੈ ਅਮਰਤ ਵੇਲੇ ਗੁਰਦੁਆਰਾ ਸੰਤ ਕਾੜ ਤੋਂ ਐ ਨਗਰ ਕੀ ਤਰਾ ਅਰੰਭ ਹੋਇਆ ਜਿਹੜਾ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਕੇ ਹੁਣ ਬੇਅਦਸਾਬ ਕੇ ਸਪੂਰਨ ਹੋ ਜਾਵੇਗਾ ਮੈਂ ਸੋਚਦਾ ਕਿ ਗੁਰੂਆਂ ਬਹੁਤ ಅಪਾਰ ਬਖਸ਼ਣਾ ਠਾਠਾਂ ਮਾਰਦਾ ਇਕੱਠ ਸੰਗਤਾਂ ਗੁਰੂ ਦੇ ਰੱਖਣ ਕਰਵਾਸੀ ਆ ਰਹੀਆਂ ਔਰ ਬਹੁਤ ਹੀ ਸੁੰਦਰ ਦੀਪਮਾਲਾ ਕੀਤੀ ਗਈ ਸੰਗਤਾਂ ਦੇ ਰਹਿਣ ਲਈ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਕੀਤੇ ਗਏ ਨੇ ਔਰ ਸਾਡੇ ਕੋਲ ਆਗੀ ਢਾਡੀ ਕਥਾਵਾਚਕ ਵਿਦਵਾਨ ਜਿਹੜੇ ਆ ਉਹ ਸਾਰੇ ਆ ਕੇ ਗੁਰੂ ਦਾ ਜਸ ਗਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ ਕੱਲੋਂ ਅੱਜ ਰਾਤ ਨੂੰ ਬਹੁਤ ਵੱਡੇ ਸਮਾਗਮ ਕੀਤੇ ਜਾ ਰਹੇ ਨੇ ਔਰ ਪੰਡਾਲ ਚੱਲ ਰਿਹਾ ਹੈ ਇਸ ਕਰਕੇ ਮੈਂ ਦੇਸ਼ ਵਿਦੇਸ਼ ਵਿੱਚ ਵਰਤੀਆਂ ਬਸਦੀਆਂ ਗੁਰੂ ਨਾਨਕ ਦੇਵ ਜੀ ਵਾ ਸੰਗਤਾਂ ਨੂੰ ਸੈਭ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਤੇ ਪਾਛਾ ਜਗਤਪੁਰੂ ਵੇ ਪ੍ਰਕਾਸ਼ ਜੈਦੇ ਦੀ ਵਿਰਾਸਤ ਹਾਂ ਮੈਂ